ਦਿੱਲੀ ਦੇ ਵਿੱਚ ਸਮਾਲ ਪੌਕਸ, ਜਿਹਨੂੰ ਚੇਚਕ ਦਾ ਰੋਗ ਆਨੇ ਹੈ, ਇਹ ਬੜਾ ਵਧਿਆ। ਹੁਣ ਉਸ ਵਕਤ ਇਹ ਰੋਗ ਲਾ ਇਲਾਜ ਸੀ, ਅੱਜ ਕੱਲ੍ਹ ਤੇ ਚਲੋ ਕਈ ਐਂਟੀਬਾਇਓਟਿਕਸ ਆ ਗਏ, ਦਵਾਈਆਂ ਆ ਗਈਆਂ, ਇਲਾਜ ਹੋ ਜਾਂਦਾ, ਉਦੋਂ ਨਹੀਂ ਸੀ ਇਲਾਜ ਇਹਦਾ। ਹੁਣ ਲਾ ਇਲਾਜ ਬਿਮਾਰੀ ਕਰਕੇ ਦੁਖਿਆਰੇ ਲੋਕ ਮਰਨ ਲੱਗੇ। ਜਿਹੜਾ ਜਿਹੜਾ ਨਿਵਾਸ ਅਸਥਾਨ ਬੰਗਲਾ ਸਾਹਿਬ ਗੁਰੂ ਹਰਿਕ੍ਰਿਸ਼ਨ ਮਹਾਰਾਜ ਦੇ ਚਰਨਾਂ ਵਿੱਚ ਆਉਂਦਾ ਹੈ, ਉਹ ਨਵਾਂ ਨਰੋਆ ਹੋ ਜਾਂਦਾ ਹੈ। ਗੁਰੂ ਕੇ ਸੇਵਾਦਾਰ ਗੁਰੂ ਹਰਿਕ੍ਰਿਸ਼ਨ ਮਹਾਰਾਜ ਦਾ ਚਰਨਾ ਅੰਮ੍ਰਿਤ ਜਿਹਨੂੰ ਛਕਾਉਂਦੇ ਨੇ, ਉਹ ਰਾਜੀ ਹੋ ਜਾਂਦਾ ਹੈ। ਬਾਣੀ ਵਿੱਚ ਇਹ ਲਿਖਿਆ ਹੈ, ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਚਰਣੀ ਜਾ ਕਾ ਮਨ ਲਾਗੈ, ਦੂਖ ਦਰਦ ਭਰਮ ਤਾ ਕਾ ਭਾਗੈ। ਜਿਹੜਾ ਗੁਰਾਂ ਦੇ ਚਰਨੀ ਲੱਗ ਜਾਂਦਾ, ਉਹਦਾ ਦੁੱਖ ਦਰਦ ਭਰਮ, ਤਨ ਦਾ ਰੋਗ, ਮਨ ਦਾ ਸੋਗ, his pains, sufferings and doubts run away, ਸਭ ਕੁਝ ਦੌੜ ਜਾਂਦਾ ਹੈ ਜਿਹਨੂੰ ਗੁਰੂ ਤੇ ਭਾਵਨਾ ਹੁੰਦੀ ਹੈ। ਗੁਰ ਕੀ ਸੇਵਾ ਪਾਏ ਮਾਨ, ਗੁਰ ਉਪਰ ਸਦਾ ਕੁਰਬਾਨ। ਜਿਹੜਾ ਗੁਰੂ ਤੋਂ ਆਪਾ ਵਾਰਦਾ ਹੈ, ਉਹਦਾ ਜੀਵਨ ਸਫਲਾ ਹੋ ਜਾਂਦਾ ਹੈ। ਹੁਣ ਮਰੀਜ਼ ਬਹੁਤੇ ਸਨ, ਚਰਨਾ ਅੰਮ੍ਰਿਤ ਕਿੰਨਾ ਕੁ ਛਕਾਉਣ? ਉੱਥੇ ਛੋਟਾ ਜਿਹਾ ਇੱਕ ਹੌਜ਼ ਲਾਇਆ ਗਿਆ, ਚਬੱਚਾ ਬਣਾਇਆ ਗਿਆ ਤੇ ਗੁਰਦੇਵ ਦਾ ਚਰਨਾ ਅੰਮ੍ਰਿਤ ਚਬੱਚੇ ਵਿੱਚ ਪਾ ਦਿੰਦੇ ਨੇ, ਹੋਰ ਜਲ ਦੇ ਨਾਲ ਭਰ ਦਿੰਦੇ ਨੇ, ਸੰਗਤਾਂ ਛਕਦੀਆਂ ਨੇ, ਦੁੱਖ ਦੂਰ ਹੁੰਦੇ ਨੇ। ਅੱਜ ਵੀ ਤੁਸੀਂ ਬੰਗਲਾ ਸਾਹਿਬ ਦਰਸ਼ਨ ਕਰਨ ਜਾਓ ਤੇ ਉੱਥੇ ਜਲ ਛਕਾਇਆ ਜਾਂਦਾ ਹੈ। ਜਦੋਂ ਐਂਟਰੀ ਕਰੀਦੀ ਹੈ ਨਾ ਦਰਬਾਰ ਦੇ ਮੁੱਖ ਦਵਾਰ ਤੋਂ, ਕਿਵਾੜ ਤੋਂ, ਉੱਥੇ ਜਲ ਛਕਾਉਂਦੇ ਨੇ ਉਹ, ਰੋਗ ਸੋਗ ਮਿਟਦੇ ਨੇ। ਗੁਰੂ ਦੀ ਅਜ਼ਮਤ ਅੱਜ ਵੀ ਪ੍ਰਗਟ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਪੁੱਛੋ, ਇਦਾਂ ਹੋ ਸਕਦਾ? ਅੱਗੇ ਤੇ ਨਾ ਆਨੰਦ 'ਚ ਸਾਖੀ ਸੁਣਾਉਣੀ ਤੇ ਤੁਰ ਪੈਣਾ, ਹੁਣ ਹਰ ਸਾਖੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ 'ਚੋਂ ਪੰਕਤੀ ਲਾਉਣੀ ਪੈਂਦੀ ਹੈ, ਕਿਉਂਕਿ ਅਸ਼ਰਦਕ ਬਹੁਤ ਹੋ ਗਏ ਨੇ ਲੋਕ। ਇਤਿਹਾਸ ਤੇ ਕਿੰਤੂ ਪਰੰਤੂ ਬੜਾ ਕਰ, ਬਾਣੀ 'ਚੋਂ ਸਿੱਧ ਕਰੋ। ਤੋ ਫਿਰ ਉਹਨਾਂ ਨੂੰ ਕਰਕੇ ਵਿਖਾਈਦਾ ਵੀ ਬਾਣੀ 'ਚੋਂ ਹੀ ਸਿੱਧ ਕੀਤਾ ਹੈ, ਕੋਲੋਂ ਨਹੀਂ ਇਤਿਹਾਸ ਲਿਖਿਆ। ਤੇ ਮੈਂ ਇਹ ਵੀ ਨਾਲ ਆਨਾ ਹੁੰਨਾ ਵੀ ਜਿਹਨੇ ਤਰਕ ਕਰਨਾ ਉਹ ਵੀ ਬਾਣੀ 'ਚੋਂ ਹੀ ਹੁਣ ਪੰਕਤੀ ਲਿਆ ਕੇ ਤਰਕ ਕਰਿਓ। ਜੇ ਤੁਹਾਡੇ ਮਨ ਦਾ ਖਿਆਲ ਹੈ ਤੇ ਮੈਂ ਮਨ ਦੇ ਖਿਆਲ ਨਾਲ katha ਨਹੀਂ ਕਰਦਾ ਕਿਸੇ ਦੇ, katha ਬਾਣੀ ਦੀ ਹੁੰਦੀ ਹੈ। ਤੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਪੁੱਛੋ ਜੀ, ਐਸੀ ਅਜ਼ਮਤ ਕਰਾਮਾਤ ਹੈ? ਕਹਿੰਦੇ ਸਤਿਗੁਰ ਮੇਰਾ ਸਦਾ ਦਇਆਲਾ, ਮੋਹਿ ਦੀਨ ਕੋ ਰਾਖ ਲਿਆ। ਕਿਹਨੂੰ ਰੱਖਦਾ? ਜਿਹੜਾ ਦੀਨ ਹੋਵੇ, ਗਰੀਬ ਬਣ ਕੇ ਆਵੇ, ਗਰੀਬੀ ਤਨ ਦੀ ਨਹੀਂ ਮਨ ਦੀ, ਨੀਵਾਂ ਹੋ ਕੇ ਆਵੇ, ਫਿਰ ਉਹਨੂੰ ਕੀ ਮਿਲਦਾ ਹੈ? ਕਾਟਿਆ ਰੋਗ।
ਮਹਾ ਸੁਖ ਪਾਇਆ, ਹਰ ਅੰਮ੍ਰਿਤ ਮੁਖ ਨਾਮ ਦਿਆ। ਕਹਿੰਦੇ ਉਹਦੇ ਜੀਵਨ ਵਿੱਚ ਰੋਗ ਨਹੀਂ ਰਹਿੰਦੇ, ਸੋਗ ਨਹੀਂ ਰਹਿੰਦੇ। ਗੁਰੂ ਦੇ ਨਾਮ ਦਾ ਅੰਮ੍ਰਿਤ ਹੀ ਐਸਾ ਹੈ, ਸਾਰਿਆਂ ਰੋਗਾਂ ਨੂੰ ਮਿਟਾ ਦਿੰਦਾ ਹੈ। ਇਹ ਗੁਰੂ ਦੀ ਕਰਾਮਾਤ ਹੈ। Guru has cured me of my disease. ਕੋਈ ਵੀ ਰੋਗ ਹੋਵੇ, ਤੇਰੀ ਸ਼ਰਧਾ ਬਣ ਜਾਵੇ ਸਹੀ, ਮਨ ਕਰਕੇ ਦੀਨ ਹੋ ਜਾਵੇ ਸਹੀ, ਸਾਰੇ ਹੀ ਰੋਗ ਮਿਟਾ ਦਿੰਦੇ ਨੇ ਗੁਰਦੇਵ। ਖੈਰ, ਇਤਿਹਾਸ ਵਿੱਚ ਜ਼ਿਕਰ ਹੈ, ਦਿੱਲੀ ਦੀ ਲੋਕਾਈ ਦੇ ਦੁੱਖ ਕੱਟਣ ਦੇ ਲਈ ਗੁਰੂ ਹਰਿਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਚੇਚਕ ਦਾ ਰੋਗ ਆਪਣੇ ਸਰੀਰ ਤੇ ਲੈ ਲਿਆ। ਸਿੱਖਾਂ ਨੂੰ ਹੁਕਮ ਕੀਤਾ ਵੀ ਸਾਨੂੰ ਰਾਜਾ ਜੈ ਸਿੰਘ ਦੇ ਬੰਗਲੇ ਚੋਂ ਲਿਜਾ ਕੇ ਜਮਨਾ ਦੇ ਕੰਢੇ ਟਿਕਾਉਣਾ ਕਰੋ, ਉੱਥੇ ਸੰਗਤਾਂ ਦਰਸ਼ਨ ਕਰਨ ਆਉਣ। ਅੱਜ ਕੱਲ੍ਹ ਉੱਥੇ ਨਾ ਜਮਨਾ ਦੇ ਕੰਢੇ ਗੁਰਦੁਆਰਾ ਬਾਲਾ ਸਾਹਿਬ ਬਣਿਆ ਹੈ। ਸਿੱਖਾਂ ਬੇਨਤੀ ਕੀਤੀ, ਮਹਾਰਾਜ ਤੁਹਾਡਾ ਨਾਮ, ਤੁਹਾਡੀ ਅਜ਼ਮਤ ਰੋਗ ਸੋਗ ਮਿਟਾਉਂਦੀ ਹੈ। ਅੱਜ ਤੁਹਾਡੇ ਸਰੀਰ ਤੇ ਰੋਗ ਹੈ, ਇਹ ਮਿਟਾਉਣਾ ਤੁਹਾਡੇ ਲਈ ਕਿੰਨਾ ਕੁ ਔਖਾ ਹੈ। ਬਾਣੀ ਆਂਦੀ ਹੈ ਨਾ, ਗੁਰ ਕਰਤਾ ਗੁਰ ਕਰਣੈ ਜੋਗ ਗੁਰ ਪਰਮੇਸ਼ਰ ਹੈ ਪੀ ਹੋਗ। Guru is the creator, Guru is the doer, he has the power to do everything. Guru is the transcendent Lord, ਉਹ ਅਕਾਲ ਪੁਰਖ ਹੈ, ਜੋ ਚਾਹੇ ਕਰ ਸਕਦਾ ਹੈ। ਗੁਰਦੇਵ ਨੇ ਜਵਾਬ ਦਿੱਤਾ, ਅਸੀਂ ਦਿੱਲੀ ਦੇ ਦੁੱਖ ਹਰ ਕੇ ਆਪਣੇ ਤਨ ਤੇ ਲੈ ਲਏ ਨੇ। ਇਹ ਅਜ਼ਮਤ, ਇਹ ਕਰਾਮਾਤ ਘਰ ਵਿੱਚ ਨਹੀਂ ਦਿਖਾਈ ਦੀ। ਤੁਸੀਂ ਸਾਰਾ ਇਤਿਹਾਸ ਫੋਲ ਲਓ ਦਸਾਂ ਪਾਤਸ਼ਾਹੀਆਂ ਦਾ, ਜਦੋਂ ਆਪਣੇ ਤੇ ਭੀੜ ਪਈ ਕਦੇ ਕਰਾਮਾਤ ਨਹੀਂ ਕੀਤੀ, ਜਦੋਂ ਸਿੱਖਾਂ ਤੇ ਭੀੜ ਪਈ ਹੱਥ ਤੇ ਸਰੋਂ ਜਮਾਈ ਹੈ, ਅਜ਼ਮਤ ਵਿਖਾਈ ਹੈ, ਕਰਾਮਾਤ ਵਿਖਾਈ ਹੈ। ਉਹਦਾ ਇੱਕ ਕਾਰਨ ਹੈ, ਜੇ ਗੁਰੂ ਆਪਣੇ ਤੇ ਅਜ਼ਮਤ ਕਰੇਗਾ ਉੱਥੇ ਪ੍ਰੋਬਲਮ ਇਹ ਕ੍ਰੀਏਟ ਹੁੰਦੀ ਹੈ ਵੀ ਗੁਰੂ ਨੂੰ ਸ਼ਾਇਦ ਮੌਤ ਦਾ ਭੈ ਹੈ। ਗੁਰੂ ਸਰੀਰ ਤੇ ਹੈ ਹੀ ਨਹੀਂ, ਜੋਤ ਹੈ ਤੇ ਜੋਤ ਕਦੇ ਮਰਦੀ ਨਹੀਂ। ਸਰੀਰ ਜੰਮਦਾ ਮਿਟਦਾ ਹੈ, ਦੀਵਾ ਭੱਜ ਜਾਂਦਾ ਹੈ, ਨਵਾਂ ਬਣ ਜਾਂਦਾ ਹੈ, ਜੋਤ ਕਦੇ ਮਿਟਦੀ ਨਹੀਂ। ਤੁਸੀਂ ਆ ਵੇਖਿਓ ਕਦੇ ਸੂਰਜ ਚੜ੍ਹਿਆ ਹੋਇਆ ਹੈ, ਤੁਸੀਂ ਇਹ ਨਹੀਂ ਕਹੋਗੇ ਵੀ ਸੂਰਜ ਜੰਮ ਪਿਆ, ਤੁਸੀਂ ਆਖੋਗੇ ਪ੍ਰਫੁੱਲਤ ਹੋਇਆ, ਖਿੜਿਆ ਹੈ। ਤੇ ਸ਼ਾਮੀ ਇਹਨੇ ਛਿਪ ਜਾਣਾ, ਤੁਸੀਂ ਇਹ ਨਹੀਂ ਆਖੋਗੇ ਸੂਰਜ ਮਰ ਗਿਆ ਹੈ, ਤੁਸੀਂ ਆਖਣਾ ਅਸਤ ਹੋ ਗਿਆ, ਲੋਪ ਹੋ ਗਿਆ ਹੈ। ਸਵੇਰੇ ਫਿਰ ਚੜ੍ਹ ਜਾਣਾ, ਕਿਉਂਕਿ ਮਰਿਆ ਨਹੀਂ ਹੈ। ਗੁਰੂ ਮਰਦਾ ਨਹੀਂ ਹੈ, ਸਰੀਰ ਮਿਟਦਾ ਹੈ, ਜੋਤ ਪ੍ਰਫੁੱਲਤ ਹੈ। ਜੇ ਗੁਰੂ ਮਰਿਆ ਹੁੰਦਾ ਤੇ ਅੱਜ ਗੁਰੂ ਦੇ ਸਾਹਮਣੇ ਤੁਸੀਂ ਅਰਦਾਸਾਂ ਕਰਦੇ ਹੋ, ਕਦੇ ਵੀ ਪੂਰੀਆਂ ਨਾ ਹੁੰਦੀਆਂ। ਬੰਦਾ ਜੰਮਦਾ ਮਰਦਾ ਹੈ, ਗੁਰੂ ਅਗੰਮੀ ਜੋਤ ਹੈ ਜੋ ਸਦਾ ਪ੍ਰਫੁੱਲਤ ਹੈ। ਤੂੰ ਸਤਿਗੁਰ ਚੌਹੋਂ ਜੁਗੀ ਆਪ ਆਪੇ ਪਰਮੇਸ਼ਰ। ਗੁਰੂ ਗ੍ਰੰਥ ਸਾਹਿਬ ਕਹਿੰਦੇ ਮੈਂ ਚੌਹਾਂ ਜੁਗਾਂ 'ਚ ਹਾਂ, ਹਰ ਜ਼ਰੇ ਵਿੱਚ ਹਾਂ, ਜੋਤ ਸਰੂਪ ਹਾਂ। ਤੋ ਗੁਰੂ ਹਰਕ੍ਰਿਸ਼ਨ ਕਹਿੰਦੇ ਇਹ ਜਿਹੜਾ ਸਾਡਾ ਅੱਠਵਾਂ ਜਾਮਾ ਹੈ, ਇਹਦੇ ਵਿੱਚ ਜਿੰਨੇ ਕੌਤਕ ਕਰਨੇ ਸਨ, ਜਿੰਨੀ ਲੋਕਾਈ ਨੂੰ ਤਾਰਨਾ ਸੀ ਤਾਰ ਲਿਆ। ਹੁਣ ਇਹ ਚੋਲਾ ਅਸੀਂ ਬਦਲਣਾ ਹੈ, ਅਗਲਾ ਸਰੀਰ ਅਸੀਂ ਚੁਣਨਾ ਹੈ।
ਔਰ ਮੈਂ ਕੋਈ ਸਰੀਰ ਨਹੀਂ ਹਾਂ ਜੋ ਮੈਨੂੰ ਇਹ ਲੱਭ ਹੋਵੇ ਵੀ ਮੈਂ ਇਹਨੂੰ ਰੱਖ ਲਵਾਂ। ਮੈਂ ਹਰ ਜ਼ਰੇ ਵਿੱਚ ਸਮਾਇਆ ਹੋਇਆ ਹਾਂ। ਦਸ ਸਰੂਪ ਮੈਂ ਇਸ ਰੂਹੇ ਜ਼ਮੀਨ ਤੇ ਧਾਰਨੇ ਨੇ, ਅੱਠ ਮੈਂ ਧਾਰ ਲਏ ਨੇ, ਹੁਣ ਨੌਵਾਂ ਸਰੂਪ ਮੇਰਾ ਬਾਬਾ ਬਕਾਲਾ ਸਾਹਿਬ ਸਜਿਆ ਹੋਇਆ ਹੈ। ਗੁਰੂ ਹੈ ਕੌਣ? ਗੁਰੂ ਗ੍ਰੰਥ ਸਾਹਿਬ ਕਹਿੰਦੇ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। The embodiment of light, the Lord himself is called Guru Nanak. ਉਹ ਜਿਹੜੀ ਜੋਤ ਤੁਹਾਡੇ ਸਾਰਿਆਂ 'ਚ ਹੈ, ਉਹ ਹੀ ਗੁਰੂ ਨਾਨਕ ਬਣਿਆ, ਗੁਰੂ ਅੰਗਦ ਬਣਿਆ। ਉਹਨੇ ਹੀ ਅੱਠ ਜਾਮੇ ਬਦਲੇ ਗੁਰੂ ਹਰਕ੍ਰਿਸ਼ਨ ਬਣਿਆ। ਨੌਵੇਂ ਗੁਰੂ ਤੇਗ ਬਹਾਦਰ ਬਣਨਾ ਹੈ, ਗੁਰੂ ਗੋਬਿੰਦ ਸਿੰਘ ਬਣਨਾ ਹੈ। ਬਾਣੀ ਆਂਦੀ ਹੈ ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਜੋਤ ਉਹੀ ਚੱਲ ਰਹੀ ਹੈ, ਸਰੀਰ ਬਦਲਦੇ ਗਏ। ਜਿਵੇਂ ਆਪਾਂ ਕੱਪੜੇ ਬਦਲਦੇ ਨਾ, ਜੋਬ ਤੇ ਹੋਰ ਪਾ ਲਈਦੇ ਨੇ, ਘਰ ਆ ਕੇ ਹੋਰ ਪਾ ਦਈਦੇ ਨੇ। ਗੁਰਦੇਵ ਨੇ ਕੱਪੜੇ ਹੀ ਬਦਲੇ ਨੇ। ਚੇਤਰ ਸੁਦੀ ਚੌਦਸ ਸਤਾਰਾਂ ਸੌ ਇੱਕੀ ਬਿਕਰਮੀ ਸੰਮਤ ਦੀਨ ਦੁਨੀਆ ਦੇ ਮਾਲਕ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਚੋਲਾ ਤਿਆਗਿਆ। ਦਿੱਲੀ ਜਮਨਾ ਕਿਨਾਰੇ ਜਿੱਥੇ ਗੁਰਦੁਆਰਾ ਬਾਲਾ ਸਾਹਿਬ ਬਣਿਆ, ਸੱਤ ਸਾਲ ਤੇ ਕੇਵਲ ਅੱਠ ਮਹੀਨੇ ਦੋ ਦਿਨ ਦੀ ਉਮਰ ਹੈ ਔਰ ਗੁਰਤਾ ਗੱਦੀ ਦੋ ਸਾਲ ਪੰਜ ਮਹੀਨੇ ਤੇ ਵੀਹ ਦਿਨ ਕੀਤੀ ਹੈ। ਔਰ ਉਹ ਦੁੱਖਾਂ ਨੂੰ ਹਰਨ ਵਾਲੇ ਸਨ, ਸੁਖ ਪ੍ਰਦਾਨ ਕਰਨ ਵਾਲੇ ਸਨ। ਇਸੇ ਕਰਕੇ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚੰਡੀ ਦੀ ਵਾਰ ਵਿੱਚ ਉਹਨਾਂ ਦੀ ਸ਼ਾਨ ਅੰਦਰ ਇਹ ਬੋਲ ਕਹੇ ਨੇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਏ। ਕਹਿੰਦੇ ਜਿਹੜਾ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੂੰ ਸਿਮਰੇਗਾ, ਧਿਆਵੇਗਾ, ਉਹਦੇ ਜੀਵਨ ਚੋਂ ਸਾਰੇ ਹੀ ਰੋਗ ਸੋਗ ਡਿਪਰੈਸ਼ਨ ਮਿਟ ਜਾਣਗੇ। ਇਹ ਗੁਰੂ ਦੀ ਬਖਸ਼ਿਸ਼ ਨਦਰੇ ਨਿਆਮਤ ਜਿਨ੍ਹਾਂ ਤੇ ਹੋ ਜਾਵੇ। ਗੁਰੂ ਗ੍ਰੰਥ ਸਾਹਿਬ ਵੀ ਕਹਿੰਦੇ ਨੇ, ਗੁਰ ਪਰਮੇਸ਼ਰ ਸੇਵਿਆ ਭੈ ਭੰਜਨ ਦੁਖ ਲੱਥ, ਸਤਿਗੁਰ ਗਹਿਰ ਗੰਭੀਰ ਹੈ ਸੁਖ ਸਾਗਰ ਅਗਖੰਡ। ਜਿਹੜਾ ਗੁਰੂ ਪਰਮੇਸ਼ਰ ਨੂੰ ਧਿਆਉਂਦਾ ਹੈ, Guru is the dispeller of fear, ਉਹਨੂੰ ਡਰ ਨਹੀਂ ਰਹਿੰਦਾ ਕਿਸੇ ਦਾ, ਉਹਦੇ ਰੋਗ ਸੋਗ ਮਿਟ ਜਾਂਦੇ ਨੇ। ਐਸੀ ਹਸਤੀ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਦੀ ਹੈ।